ਕੀ ਤੁਸੀਂ ਕਦੇ ਸੋਚਿਆ ਹੈ ਕਿ ਇੱਕ ਸੱਚਾ ਮੁਰੀਦ ਜੋ ਆਪਣੇ ਮੁਰਸ਼ਿਦ ਲਈ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਤੇਜ਼ ਮੀਂਹ, ਗੜਿਆਂ ਤੇ ਠੰਡ ਵਿੱਚ ਲਿਟਿਆ ਰਿਹਾ, ਜਿਸ ਨੇ ਹਰ ਇਮਤਿਹਾਨ, ਹਰ ਰੁਕਾਵਟ, ਹਰ ਪ੍ਰੀਖਿਆ ਪਾਸ ਕੀਤੀ, ਪਰ ਫਿਰ ਵੀ ਉਹਨਾਂ ਨੂੰ ਆਪਣੇ ਮੁਰਸ਼ਿਦ ਦੇ ਦਰ ਤੋਂ ਕਿਉਂ ਕੱਢ ਦਿੱਤਾ ਗਿਆ? ਇਹ ਗੱਲ bulleh shah ਦੇ ਰੂਹਾਨੀ ਸਫ਼ਰ ਤੇ ਬੜੀ ਡੂੰਘੀ ਪਰਛਾਈ ਪਾਉਂਦੀ ਹੈ। bulleh shah ਜੋ ਆਪਣੀ ਰੂਹ ਦੀ ਤਲਬ ਲੈ ਕੇ ਸ਼ਾਹ ਇਨਾਇਤ ਦੇ ਦਰ ਤੇ ਪਹੁੰਚੇ, ਜਿਨ੍ਹਾਂ ਨੇ ਝੂਠੀ ਇਨਾਇਤ ਨਹੀਂ, ਸੱਚੀ ਇਸ਼ਕ ਦੀ ਭੀਖ ਮੰਗੀ ਸੀ। ਆਖਰਕਾਰ bulleh shah ਨੂੰ ਸ਼ਾਹ ਇਨਾਇਤ ਦੇ ਦਰ ਤੋਂ ਕਿਉਂ ਕੱਢ ਦਿੱਤਾ ਗਿਆ? ਇਹ ਕੋਈ ਆਮ ਵਿਛੋੜਾ ਨਹੀਂ ਸੀ, ਇਹ ਇੱਕ ਰੂਹਾਨੀ ਜੰਗ ਸੀ, ਇੱਕ ਇਮਤਿਹਾਨ, ਜਿਸ ਵਿੱਚ ਇਸ਼ਕ ਨੂੰ ਆਪਣੇ ਹੀ ਮੁਰਸ਼ਿਦ ਦੀ ਖਾਮੋਸ਼ੀ ਦੀਆਂ ਤਿੱਖੀਆਂ ਧਾਰਾਂ ਨਾਲ ਲੜਨਾ ਪਿਆ। ਪਰ ਫਿਰ ਵੀ ਕਿਉਂਕਿ ਰੂਹਾਨੀ ਮਸਤਾਨੇ ਨੂੰ ਆਪਣੀ ਰਾਹਤ ਨਹੀਂ, ਰੱਬ ਦੀ ਰਜ਼ਾ ਚਾਹੀਦੀ ਹੁੰਦੀ ਹੈ, bulleh shah ਨੇ ਉਹ ਰਜ਼ਾ ਵੀ ਮੰਨ ਲਈ ਜਦ ਮੁਰਸ਼ਿਦ ਨੇ ਉਹਨਾਂ ਨੂੰ ਕੱਢ ਦਿੱਤਾ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਲੈ ਚੱਲਾਂਗੇ ਉਹਨਾਂ ਅਣਸੁਣੇ ਅਣਜਾਣੇ ਪਲਾਂ ਵੱਲ, ਜਿੱਥੇ ਇਸ਼ਕ ਦੀ ਖਾਮੋਸ਼ੀ ਵੀ ਗੂੰਜਦੀ ਹੈ, ਜਿੱਥੇ ਗੁਰੂ ਦੀ ਠੁਕਰਾਓ ਵਿੱਚ ਵੀ ਰੱਬ ਦੀ ਰਹਿਮਤ ਲੁਕੀ ਹੋਈ ਹੈ। ਇਹ ਵੀਡੀਓ ਸਿਰਫ ਇੱਕ ਕਹਾਣੀ ਨਹੀਂ, ਇਹ ਇੱਕ ਸਫ਼ਰ ਹੈ, ਇੱਕ ਰੂਹਾਨੀ ਦਰਵਾਜ਼ਾ ਹੈ। ਇਸ ਕਰਕੇ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ, ਕਿਉਂਕਿ ਤੁਸੀਂ ਅਜਿਹਾ ਰੂਹਾਨੀ ਪ੍ਰਕਾਸ਼ ਸ਼ਾਇਦ ਹੀ ਕਦੇ ਸੁਣਿਆ ਹੋਵੇ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਵੀਡੀਓ ਨੂੰ ਸੁਣਨ ਵਿੱਚ ਗੁੰਮ ਹੋ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੇ ਰੂਹਾਨੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਆਓ ਹੁਣ ਅੱਜ ਦਾ ਇਹ ਰੂਹਾਨੀ ਸਫ਼ਰ ਸ਼ੁਰੂ ਕਰਦੇ ਹਾਂ। bulleh shah ਜੀ ਸੈਯਦ ਖਾਨਦਾਨ ਵਿੱਚੋਂ ਸਨ, ਬੜੇ ਸੁਨੱਖੇ ਤੇ ਲਾਇਕ ਸਨ। bulleh shah ਜੀ ਦੀ ਕਮਾਈ ਚੰਗੀ ਸੀ। bulleh shah ਉੱਚੀ ਕਾਬਲੀਅਤ ਵਾਲੇ ਸਨ, ਪੜ੍ਹੇ ਲਿਖੇ ਤੇ ਦਾਨਿਸ਼ਮੰਦ, ਅੰਦਰੋਂ ਰੂਹਾਨੀ ਭੁੱਖ ਦਾ ਅਥਾਹ ਸਮੁੰਦਰ। ਉਹਨਾਂ ਕੋਲ ਦੁਨਿਆਵੀ ਕਮਾਈ ਵੀ ਸੀ, ਪਰ ਰੂਹ ਨੂੰ ਇੱਕ ਅਜਿਹੀ ਤਲਾਸ਼ ਸੀ ਜੋ ਕਿਸੇ ਵੱਡੇ ਪੀਰ ਦੀ ਹਜ਼ੂਰੀ ਤੋਂ ਬਿਨਾਂ ਪੂਰੀ ਨਹੀਂ ਹੋਣੀ ਸੀ। ਉਹ ਹਰ ਥਾਂ ਗਏ, ਪਰ ਰੱਬ ਨਾ ਮਿਲਿਆ, ਨਾ ਹੀ ਮਨ ਦੀ ਤਸੱਲੀ ਹੋਈ। ਇੱਕ ਦਿਨ ਲੋਕਾਂ ਦੀਆਂ ਜ਼ੁਬਾਨਾਂ ਤੇ ਚੜ੍ਹੇ ਨਾਮ ਸ਼ਾਹ ਇਨਾਇਤ ਦੀ ਗੂੰਜ ਸੁਣੀ। ਲੋਕ ਕਹਿੰਦੇ, ਗ੍ਰਸਤੀ ਆਦਮੀ ਹੈ ਪਰ ਰੂਹਾਨੀ ਮੁਕਾਮ ਵਾਲਾ ਹੈ। ਨਾ ਮੰਦਰ, ਨਾ ਮਸਜਿਦ, ਨਾ ਪਹਾੜਾਂ ਦੀ ਤਪੱਸਿਆ, ਰੱਬ ਉੱਥੇ ਮਿਲਦਾ ਹੈ ਜਿੱਥੇ ਦਿਲ ਸਾਫ਼ ਤੇ ਰੂਹ ਲਾਲਚ ਤੋਂ ਰਹਿਤ ਹੋਵੇ। bulleh shah ਜੀ ਉਸ ਦਰ ਤੇ ਜਾ ਪਹੁੰਚੇ। ਵੇਖਦੇ ਹਨ ਸ਼ਾਹ ਇਨਾਇਤ ਖੇਤ ਵਿੱਚ ਗੰਢਿਆਂ ਦੀ ਪਨੀਰੀ ਲਾ ਰਹੇ ਹਨ। ਉਹਨਾਂ ਦੇ ਹਾਵ ਭਾਵ ਆਮ, ਪਰ ਅੰਦਰੋਂ ਬੇਅੰਤ ਨੂਰ ਫੁੱਟ ਰਿਹਾ ਸੀ। bulleh shah ਹੈਰਾਨ ਤੇ ਖਾਮੋਸ਼ ਖੜੇ ਰਹਿ ਗਏ। ਸ਼ਾਹ ਇਨਾਇਤ ਨੇ ਉਹਨਾਂ ਵੱਲ ਤੱਕਦੇ ਹੋਏ ਪੁੱਛਿਆ, ਕੀ ਤੱਕਦਾ ਏਂ, ਕਿਵੇਂ ਆਇਆ ਏਂ? Bulleh Shah ਨੇ ਨਰਮ ਲਹਿਜੇ 'ਚ ਆਖਿਆ, ਸਾਈਂ ਜੀ, ਰੱਬ ਨੂੰ ਲੱਭਣ ਆਇਆ ਹਾਂ, ਰਾਹ ਦੱਸੋ। ਸ਼ਾਹ ਇਨਾਇਤ ਨੇ ਪੁੱਛਿਆ, ਤੇਰਾ ਨਾਂ ਕੀ ਹੈ? Bulleh Shah ਬੋਲੇ, ਬੁੱਲ੍ਹਾ। ਸ਼ਾਹ ਇਨਾਇਤ ਹੌਲੇ ਜਿਹੇ ਹੱਸ ਪਏ, ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਉੱਧਰ ਲਾਉਣਾ। ਇਹ ਇੱਕ ਛੋਟਾ ਜਿਹਾ ਵਾਕਿਆ ਜ਼ਰੂਰ ਸੀ, ਪਰ ਇਸ ਵਿੱਚ ਰੱਬੀ ਰਾਜ਼ ਲੁਕਿਆ ਸੀ। ਇੱਧਰੋਂ ਪੁੱਟਣਾ ਉੱਧਰ ਲਾਉਣਾ ਇਤਨਾ ਆਸਾਨ ਕਹਿ ਦਿੱਤਾ, ਪਰ ਇਹ ਅਸਲ ਵਿੱਚ ਮਨ ਨੂੰ ਦੁਨੀਆ ਦੀ ਵਾਸਨਾ ਵਾਲੀਆਂ ਸੂਰਤਾਂ ਤੋਂ ਹਟਾ ਕੇ ਰੱਬ ਦੀ ਹਜ਼ੂਰੀ ਵਾਲੀ ਸੂਰਤ ਵਿੱਚ ਜੋੜਨ ਦੀ ਰਾਹਦਾਰੀ ਸੀ। ਇਹ ਉਹ ਗੱਲ ਸੀ ਜੋ ਨਾ ਕਿਸੇ ਕਿਤਾਬ ਵਿੱਚ ਸੀ, ਨਾ ਕਿਸੇ ਉਪਦੇਸ਼ਕ ਨੇ ਦੱਸੀ ਸੀ। Bulleh Shah ਨੂੰ ਅਹਿਸਾਸ ਹੋਇਆ, ਇਹੀ ਉਹ ਦਰ ਹੈ ਜਿੱਥੋਂ ਰਸਤਾ ਖੁੱਲ੍ਹਦਾ ਹੈ। ਉਹ ਉੱਥੇ ਹੀ ਰੁਕ ਗਏ, ਸਿਰਫ ਰੁਕੇ ਨਹੀਂ, ਉੱਥੇ ਖੁਦ ਨੂੰ ਮਿਟਾ ਦਿੱਤਾ। ਇੱਥੋਂ ਸ਼ੁਰੂ ਹੁੰਦੀ ਹੈ ਇੱਕ ਦਰਵੇਸ਼ ਦੀ ਤਬਦੀਲੀ, ਇੱਕ ਸ਼ਾਇਰ ਦੀ ਰੂਹਾਨੀ ਉਡਾਨ, ਜਿਸ ਦਾ ਨਾਂ ਸੀ ਬੁੱਲ੍ਹਾ। ਪਰ ਜਿਸ ਰਾਹ ਤੇ ਉਹ ਚੱਲੇ, ਉਹ ਸੀ ਇਸ਼ਕ ਦਾ ਰਾਹ। Bulleh Shah, ਜਿਸ ਨੇ ਆਪਣੀ ਅੱਖੀਂ ਨੀਂਦ ਕੁਰਬਾਨ ਕਰ ਦਿੱਤੀ, ਜਿਸ ਨੇ ਦਿਲੋਂ ਗੁਰੂ ਨੂੰ ਮੰਨ ਲਿਆ, ਉਹ ਬੁੱਲ੍ਹਾ ਹੁਣ ਸ਼ਾਹ ਇਨਾਇਤ ਦੀ ਨਿਗਾਹ ਵਿੱਚ ਇੱਕ ਵੱਖਰੀ ਹੀ ਥਾਂ ਬਣਾਉਂਦਾ ਜਾ ਰਿਹਾ ਸੀ। ਪੀਰ ਜੀ ਦੀ ਰਹਿਮਤ ਦੀ ਨਜ਼ਰ ਉਸ ਤੇ ਪਈ ਤਾਂ ਉਹ ਰੂਹਾਨੀ ਮੁਕਾਮ ਵੱਲ ਚੁੱਪਚਾਪ ਚੜ੍ਹਦਾ ਗਿਆ। ਪਰ ਜਿੱਥੇ ਮੁਰਸ਼ਦ ਦੀ ਕਰਮ ਦੀ ਨਜ਼ਰ ਹੋਵੇ, ਉੱਥੇ ਈਰਖਾਂ ਦੀਆਂ ਪਰਛਾਈਆਂ ਵੀ ਡੋਲਣ ਲੱਗ ਪੈਂਦੀਆਂ ਨੇ। ਸ਼ਾਹ ਇਨਾਇਤ ਨੇ ਤਾਂ ਉਸ ਦੀ ਲਗਨ, ਉਸ ਦੀ ਨਿਮਰਤਾ ਤੇ ਉਸ ਦੇ ਭਾਵਨਾ ਭਰੇ ਦਿਲ ਨੂੰ ਸੱਚਾ ਮੰਨਿਆ, ਪਰ ਹੋਰ ਮੁਰੀਦਾਂ ਦੇ ਦਿਲਾਂ ਵਿੱਚ ਈਰਖਾ ਦੀ ਅੱਗ ਭੜਕਣ ਲੱਗ ਪਈ। ਇਸ ਨੂੰ ਕਿਉਂ ਵਧੇਰੇ ਮਾਨ ਮਿਲ ਰਿਹਾ ਹੈ? ਇਹ ਤਾਂ ਸੈਯਦਾਂ ਦਾ ਪੁੱਤਰ ਹੈ, ਰੂਪ ਵਾਲਾ ਹੈ, ਲਾਇਕ ਵੀ ਹੈ, ਕਿਉਂ ਨਾ ਅਸੀਂ ਇਸ ਨੂੰ ਡੇਰੇ ਤੋਂ ਕੱਢੀਏ? ਪਰ ਸ਼ਾਹ ਇਨਾਇਤ ਜੀ ਉਹ ਤਾਂ ਰੂਹਾਂ ਦੇ ਰਾਜ਼ ਜਾਣਦੇ ਸਨ। ਉਹਨਾਂ ਨੇ ਇੱਕ ਰਾਤ ਇਮਤਿਹਾਨ ਰਚਿਆ। ਅਸਮਾਨ ਕਾਲਾ ਹੋਇਆ, ਮੀਂਹ ਦੀਆਂ ਧਾਰਾਂ ਗੱਜਣ ਲੱਗ ਪਈਆਂ, ਕੋਠੇ ਦੀ ਛੱਤ ਲੀਕ ਹੋਣ ਲੱਗੀ, ਪਾਣੀ ਘਰ ਵਿੱਚ ਟਪਕਣ ਲੱਗਾ। ਪੀਰ ਨੇ ਆਪਣੇ ਇੱਕ ਮੁਰੀਦ ਨੂੰ ਆਖਿਆ, ਛੱਤ ਉੱਤੇ ਚੜ੍ਹ ਕੇ ਚੋਇਆ ਬੰਦ ਕਰ ਆ। ਉਹ ਹੌਲੇ ਜਿਹੇ ਹੱਸ ਪਿਆ, ਪੀਰ ਜੀ, ਮੀਂਹ ਦੇਖੋ, ਗੜੇ ਪੈ ਰਹੇ ਨੇ, ਛੱਤ ਤੇ ਕਿਵੇਂ ਚੜ੍ਹੀਏ? ਮੰਜਾ ਖਿੱਚ ਦੇਵਾਂਗੇ ਜਿੱਥੇ ਪਾਣੀ ਆ ਰਿਹਾ ਹੈ। ਇੱਕ ਇੱਕ ਕਰਕੇ ਸਾਰੇ ਮੁਰੀਦ ਮੂੰਹ ਮੋੜ ਗਏ। ਜੋ ਇਸ਼ਕ ਦਾ ਦਾਅਵਾ ਕਰਦੇ ਸਨ, ਉਹ ਇੱਕ ਮੀਂਹ ਦੀ ਰਾਤ ਵਿੱਚ ਡੋਲ ਗਏ। ਆਖਰਕਾਰ ਪੀਰ ਨੇ ਆਖਿਆ, ਬੁੱਲ੍ਹਿਆ, ਤੂੰ ਕਿੱਥੇ ਹੈ? Bulleh Shah ਨੇ ਬਿਨਾਂ ਕਿਸੇ ਸਵਾਲ ਦੇ, ਬਿਨਾਂ ਕਿਸੇ ਚਰਚਾ ਦੇ ਆਪਣਾ ਪਲੰਘ ਛੱਡਿਆ ਤੇ ਝੱਟ ਛੱਤ ਉੱਤੇ ਚੜ੍ਹ ਗਿਆ। ਪਰ ਛੱਤ ਉੱਤੇ ਨਾ ਰੇਤ ਸੀ ਨਾ ਮਿੱਟੀ ਜੋ ਚੋਇਆ ਰੋਕਿਆ ਜਾ ਸਕੇ। ਉਹ ਜੋ ਵੀ ਰੱਖਦਾ ਹੇਠਾਂ ਵਗ ਜਾਂਦਾ।
ਆਖਰ ਰੱਬ ਦੇ ਪਿਆਰੇ ਨੇ ਆਪਣਾ ਸਰੀਰ ਹੀ ਰੱਖ ਦਿੱਤਾ। ਮੂਧੇ ਮੂੰਹ ਉਸੇ ਥਾਂ ਤੇ ਪੈ ਗਿਆ ਜਿੱਥੋਂ ਪਾਣੀ ਟਪਕ ਰਿਹਾ ਸੀ। ਚੋਵਾ ਰੁਕ ਗਿਆ, ਪਰ ਰਾਤ ਦੀ ਠੰਡ ਨੇ ਉਹਦਾ ਸਰੀਰ ਸੁਕਾ ਦਿੱਤਾ। ਸਵੇਰ ਹੋਈ, ਪੀਰ ਜੀ ਨੇ ਪੁੱਛਿਆ, ਬੁੱਲ੍ਹੇ ਦਾ ਪਤਾ ਲਾਓ। ਮੁਰੀਦਾਂ ਨੇ ਕਿਹਾ, ਤੁਸੀਂ ਜੋ ਕਿਹਾ ਸੀ ਕਿ ਕੋਠੇ ਉੱਤੇ ਚੜ੍ਹ, ਸ਼ਾਹ ਜੀ ਵੇਖੋ ਤਾਂ ਸਹੀ, ਹੈ ਤਾਂ ਜਿਉਂਦਾ, ਪਰ ਸਰਦੀ ਨਾਲ ਆਕੜਿਆ ਪਿਆ ਹੈ। ਉਸ ਨੂੰ ਹੇਠਾਂ ਲਿਆਂਦਾ ਗਿਆ, ਮਾਲਿਸ਼ ਹੋਈ, ਅੱਖਾਂ ਖੁੱਲੀਆਂ। ਸ਼ਾਹ ਇਨਾਇਤ ਨੇ ਕਿਹਾ, ਉਹ ਤੂੰ ਇਹ ਕੀ ਕੀਤਾ? ਪੀਰ ਜੀ ਬੜੇ ਖੁਸ਼ ਹੋਏ, ਤੂੰ ਜਾਨ ਦੀ ਪਰਵਾਹ ਨਹੀਂ ਕੀਤੀ, ਬੱਲੇ ਹੋਏ ਤੇਰੇ ਮਰਦਾ। ਬੁੱਲ੍ਹਿਆ, ਤੂੰ ਤਾਂ ਸੱਚਮੁੱਚ ਇਸ਼ਕ ਦੇ ਮੈਦਾਨ ਦਾ ਸੂਰਮਾ ਨਿਕਲਿਆ। ਪਰ ਜਿਸ ਰਾਤ ਇਸ਼ਕ ਚਮਕਦਾ ਹੈ, ਉੱਥੇ ਈਰਖਾ ਦੀਆਂ ਛਾਵਾਂ ਹੋਰ ਲੰਬੀਆਂ ਹੋ ਜਾਂਦੀਆਂ ਹਨ। ਹੋਰ ਮੁਰੀਦਾਂ ਦੇ ਮਨ ਵਿੱਚ ਹੁਣ ਹੋਰ ਵੀ ਜ਼ਹਿਰ ਘੁਲਣ ਲੱਗਾ। ਇਹ ਤਾਂ ਸੈਯਦਾਂ ਦਾ ਮੁੰਡਾ ਹੈ, ਇਸ ਲਈ ਤਾਂ ਇੱਜ਼ਤ ਮਿਲਦੀ ਹੈ, ਇਸ ਨੂੰ ਕਿਸੇ ਤਰ੍ਹਾਂ ਡੇਰੇ ਤੋਂ ਕੱਢੀਏ। ਇੱਕ ਵਾਰ ਰੋਜ਼ਿਆਂ ਦਾ ਪਵਿੱਤਰ ਮਹੀਨਾ ਸੀ। ਦਿਨ ਲੰਮੇ, ਗਰਮੀ ਤੇ ਤਪਸ ਜੋਰਾਂ ਤੇ ਸੀ। ਰਾਤ ਦੀ ਤਹੱਜੁਦ ਤੋਂ ਲੈ ਕੇ ਦਿਨ ਦੀ ਰੋਜ਼ਾਦਾਰੀ ਤੱਕ ਹਰ ਵਿਅਕਤੀ ਆਪਣੇ ਹਾਲੇ ਨਫਸ ਨੂੰ ਵਸ ਕਰਨ ਦੀ ਕੋਸ਼ਿਸ਼ ਵਿੱਚ ਸੀ। ਇਹੋ ਜਿਹੀ ਰੋਜ਼ੇਦਾਰੀ ਵਾਲੀ ਇੱਕ ਰਾਤ ਨੂੰ ਪੀਰ ਸ਼ਾਹ ਇਨਾਇਤ ਨੇ ਆਪਣੇ ਅੰਦਰੋਂ ਉੱਠਦੀ ਇੱਕ ਅਜੀਬ ਭੁੱਖ ਮਹਿਸੂਸ ਕੀਤੀ। ਉਹਨਾਂ ਨੇ ਆਖਿਆ, ਅੱਜ ਤਾਂ ਬੜੀ ਭੁੱਖ ਲੱਗੀ ਹੈ, ਕਿਸੇ ਘਰੋਂ ਬੱਚਿਆਂ ਵਾਲੇ ਮਕਾਨ ਤੋਂ ਰੋਟੀ ਲੈ ਕੇ ਆਓ। ਮੁਰੀਦ ਵਾਰੋ ਵਾਰੀ ਨਿਕਲ ਪਏ, ਪਰ ਜਿੱਧਰ ਵੀ ਜਾਂਦੇ ਲੋਕ ਉਹਨਾਂ ਨੂੰ ਝਿੜਕ ਦਿੰਦੇ, ਤਾਨਾ ਮਾਰਦੇ, ਤੁਸੀਂ ਰੋਜ਼ਿਆਂ ਵਾਲੇ ਹੋ ਕੇ ਰੋਟੀ ਮੰਗਦੇ ਹੋ, ਸ਼ਰਮ ਨਹੀਂ ਆਉਂਦੀ? ਕੋਈ ਉਹਨਾਂ ਨੂੰ ਪਰਤਾਉਂਦਾ, ਕੋਈ ਧੱਕਾ ਦਿੰਦਾ। ਨਿਰਾਸ਼ ਹੋ ਕੇ ਸਾਰੇ ਵਾਪਸ ਆ ਗਏ। ਆਖਰ ਵਿੱਚ ਪੀਰ ਜੀ ਨੇ ਬੁੱਲ੍ਹੇ ਨੂੰ ਆਖਿਆ, ਬੁੱਲ੍ਹਿਆ, ਹੁਣ ਤੂੰ ਜਾ। ਬੁੱਲ੍ਹਾ ਚੁੱਪਚਾਪ ਨਿਕਲ ਪਿਆ। ਉਸਨੇ ਸੋਚਿਆ, ਜੇ ਸੱਚੀ ਸੇਵਾ ਕਰਨੀ ਹੋਵੇ ਤਾਂ ਆਪਣੀ ਅਕਲ ਤੇ ਹੰਕਾਰ ਨੂੰ ਮਾਰਨਾ ਪੈਂਦਾ ਹੈ। ਉਸਨੇ ਆਪਣੇ ਆਪ ਨੂੰ ਕਮਲਾ ਬਣਾ ਲਿਆ। ਗਲੀ ਵਿੱਚ ਜਾਂਦਾ, ਕਿਸੇ ਨੂੰ ਮੂੰਹ ਨਹੀਂ ਲਾਉਂਦਾ, ਸਿਰਫ ਆ ਆ ਕਰਕੇ ਮੂੰਹ ਉੱਤੇ ਹੱਥ ਰੱਖਦਾ, ਭੁੱਖ ਦਾ ਇਸ਼ਾਰਾ ਕਰਦਾ। ਲੋਕਾਂ ਨੇ ਉਸ ਨੂੰ ਵੇਖਿਆ ਤੇ ਕਹਿੰਦੇ, ਉਹ ਇਹ ਤਾਂ ਮੂਰਖ ਲੱਗਦਾ ਹੈ, ਦਿਓ ਕੁਝ ਸੁੱਕੀਆਂ ਰੋਟੀਆਂ ਇਸ ਨੂੰ, ਕਿਸੇ ਬੱਚੇ ਦੀ ਛੱਡੀ ਹੋਈ ਟੁੱਕਰ ਹੀ ਇਸ ਨੂੰ ਦੇ ਦਿੰਦੇ ਹਾਂ। ਇਸ ਤਰ੍ਹਾਂ ਉਹ ਚੁੱਪਚਾਪ ਰੋਟੀਆਂ ਇਕੱਠੀਆਂ ਕਰ ਲਿਆਉਂਦਾ ਹੈ। ਜਦ ਉਹ ਪੀਰ ਜੀ ਕੋਲ ਮੁੜ ਕੇ ਆਉਂਦਾ ਹੈ, ਉਹਨਾਂ ਦੀ ਅੱਖਾਂ ਵਿੱਚ ਚਮਕ ਆ ਜਾਂਦੀ ਹੈ। ਉਹਨਾਂ ਨੇ ਆਖਿਆ, ਬੁੱਲ੍ਹਿਆ, ਤੂੰ ਅਸਲ ਰਾਹ ਲੱਭ ਲਿਆ ਹੈ। ਜੋ ਆਪਣੇ ਆਪ ਨੂੰ ਕਮਲਾ ਬਣਾ ਲੈਂਦਾ ਹੈ, ਉਹੀ ਦੁਨੀਆ ਦੇ ਬੰਧਨਾਂ ਤੋਂ ਆਜ਼ਾਦ ਹੋ ਜਾਂਦਾ ਹੈ। ਇਹਨਾਂ ਸ਼ਬਦਾਂ ਨਾਲ ਹੀ ਸ਼ਾਹ ਇਨਾਇਤ ਨੇ ਬੁੱਲ੍ਹੇ ਨੂੰ ਆਪਣੀ ਤਵੱਜੋ ਦੀ ਤਾਕਤ ਬਖਸ਼ੀ। ਬੁੱਲ੍ਹੇ ਦੀ ਰੂਹ ਵਿੱਚ ਇੱਕ ਨਵੀਂ ਰੋਸ਼ਨੀ ਫੁੱਟੀ। ਉਸ ਦੀ ਜ਼ਿੰਦਗੀ 'ਚ ਰੱਬੀ ਰੰਗ ਪੈ ਗਿਆ।
ਪਰ ਜਿੱਥੇ ਨੂਰ ਹੋਵੇ, ਉੱਥੇ ਨਫ਼ਰਤ ਦੀਆਂ ਛਾਵਾਂ ਵੀ ਪੈ ਜਾਂਦੀਆਂ ਹਨ। ਮੁਰੀਦਾਂ ਨੇ ਫਿਰ ਸ਼ਿਕਾਇਤ ਕੀਤੀ, ਪੀਰ ਜੀ, ਬੁੱਲ੍ਹਾ ਤਾਂ ਹੁਣ ਤੁਹਾਡੇ ਤੋਂ ਵੀ ਅੱਗੇ ਲੰਘਣ ਲੱਗ ਪਿਆ ਹੈ। ਇਸ ਨੂੰ ਤਾਂ ਲੋਕ ਸੱਜਣ ਮੰਨਣ ਲੱਗ ਪਏ ਨੇ। ਪਰ ਇਹ ਉਹ ਰਾਹ ਸੀ ਜਿੱਥੇ ਬੁੱਲ੍ਹਾ ਆਇਆ ਸੀ ਪਿੱਛੋਂ, ਪਰ ਮਾਣ ਉਸ ਨੂੰ ਪਹਿਲਾਂ ਮਿਲਿਆ, ਜਿਸ ਨੇ ਆਪਣੀ ਅਕਲ ਛੱਡੀ, ਜਿਸ ਨੇ ਆਪਣੀ ਹੋਸ਼ ਤਿਆਗ ਦਿੱਤੀ, ਜਿਸ ਨੇ ਦੁਨੀਆ ਦੀ ਅਹੰਕਾਰ ਭਰੀਆਂ ਨਜ਼ਰਾਂ ਦੇ ਸਾਹਮਣੇ ਕਮਲੇ ਬਣਨ ਦੀ ਹਿੰਮਤ ਕੀਤੀ, ਉਸ ਨੂੰ ਰੱਬ ਨੇ ਆਪਣੇ ਸੱਚੇ ਹੋਸ਼ ਨਾਲ ਨਵਾਜਿਆ। Bulleh Shah ਦਾ ਇਹ ਵਾਕਿਆ ਦੱਸਦਾ ਹੈ ਕਿ ਜੇ ਰੱਬ ਨੂੰ ਪਾਉਣਾ ਹੈ ਤਾਂ ਮੂਰਖਤਾ ਲੱਗਣ ਵਾਲੀ ਨਿਮਰਤਾ ਦੀ ਚਾਦਰ ਓੜ੍ਹਨੀ ਪੈਂਦੀ ਹੈ, ਮਾਣ ਨੂੰ ਮਾਰਨਾ ਪੈਂਦਾ ਹੈ ਤੇ ਆਪਣੇ ਆਪ ਨੂੰ ਮਿਟਾਉਣਾ ਪੈਂਦਾ ਹੈ। ਜਦ ਮੁਰਸ਼ਿਦ ਦੀ ਤਵੱਜੋ ਮਿਲੇ ਤਾਂ ਉਸ ਦਾ ਨੂਰ ਇਨਸਾਨ ਦੀ ਰੂਹ ਨੂੰ ਜਗਾ ਦਿੰਦਾ ਹੈ, ਪਰ ਜਦ ਉਹ ਨੂਰ ਨਾਲ ਮਾਣ ਦਾ ਹੰਕਾਰ ਪੈਦਾ ਹੋ ਜਾਂਦਾ ਹੈ ਤਾਂ ਇਸ਼ਕ ਹਕੀਕੀ ਦੀ ਰਾਹ ਵਿੱਚ ਰੁਕਾਵਟ ਆ ਜਾਂਦੀ ਹੈ। Bulleh Shah ਨਾਲ ਵੀ ਕੁਝ ਇੰਜ ਹੀ ਹੋਇਆ। ਪੀਰ ਸ਼ਾਹ ਇਨਾਇਤ ਨੇ ਜਦ ਉਸ ਦੇ ਨਿਰਲੇਪ ਇਸ਼ਕ ਤੇ ਰਜ਼ਾ ਤੋਂ ਰਾਜ਼ੀ ਹੋ ਕੇ ਆਤਮਿਕ ਤਵੱਜੋ ਦੀ ਤਾਕਤ ਬਖਸ਼ੀ ਤਾਂ ਬੁੱਲ੍ਹਾ ਅੰਦਰੋਂ ਥੋੜਾ ਉੱਚਾ ਹੋ ਗਿਆ। ਮੈਂ ਤਾਂ ਪਿੱਛੋਂ ਆਇਆ ਸੀ, ਪਰ ਅੱਜ ਮੈਂ ਅੱਗੇ ਵੱਧ ਗਿਆ ਹਾਂ। ਇਹ ਚੋਪੜੀ ਸੋਚ ਅਣਜਾਣੇ ਹੀ ਉਸ ਦੇ ਹਿਰਦੇ ਵਿੱਚ ਇੱਕ ਨਜ਼ਰ ਨਫ਼ਰਤੀ ਮਾਨ ਦੀ ਇੱਕ ਛਾਂ ਪਾ ਗਈ। ਉਸ ਨੇ ਤਕੀਆ ਪਾ ਲਿਆ। ਮੁਰੀਦ ਹੋਣ ਦੀ ਥਾਂ ਉਹ ਮਾਲਕ ਬਣਨ ਲੱਗਾ। ਲੋਕ ਉਸ ਦੀ ਵਡਿਆਈ ਕਰਨ ਲੱਗੇ, ਪਰ ਦਰਬਾਰ ਤੇ ਕੁਝ ਮੁਰੀਦਾਂ ਦੇ ਮਨ ਵਿੱਚ ਈਰਖਾ, ਡਰ ਅਤੇ ਹੰਕਾਰ ਦੀ ਅੱਗ ਭੜਕਣ ਲੱਗੀ। ਉਹਨਾਂ ਨੇ ਪੀਰ ਜੀ ਕੋਲ ਸ਼ਿਕਾਇਤ ਪਹੁੰਚਾਈ, ਸ਼ਾਹ ਜੀ, ਬੁੱਲ੍ਹਾ ਤਾਂ ਹੁਣ ਤੁਹਾਡੇ ਤੋਂ ਉੱਚੀ ਅਵਸਥਾ ਤੇ ਲੱਗਦਾ ਹੈ। ਇੱਕ ਦਿਨ ਸ਼ਾਹ ਇਨਾਇਤ ਖੁਦ ਬੁੱਲ੍ਹੇ ਦੇ ਕੋਲ ਮਿਲਣ ਆਏ। ਬੁੱਲ੍ਹਾ ਅੰਦਰ ਕਮਰੇ ਵਿੱਚ ਦਸਤਾਰ ਦਾ ਸ਼ਮਲਾ ਠੀਕ ਕਰ ਰਿਹਾ ਸੀ, ਸ਼ੀਸ਼ੇ ਸਾਹਮਣੇ ਖੁਦ ਨੂੰ ਤਿਆਰ ਕਰ ਰਿਹਾ ਸੀ। ਉਸ ਦੇ ਹਾਵ ਭਾਵ ਇਹ ਦਰਸਾ ਰਹੇ ਸਨ ਕਿ ਹੁਣ ਮੈਂ ਵੀ ਕੁਝ ਬਣ ਗਿਆ ਹਾਂ। ਮੁਰੀਦ ਨੇ ਜਾ ਕੇ ਆਖਿਆ, ਹਾਂ ਜੀ, ਉਹ ਆਉਂਦੇ ਹਨ, ਜ਼ਰਾ ਸ਼ਮਲਾ ਠੀਕ ਕਰ ਰਹੇ ਨੇ। ਇਹ ਗੱਲ ਜਦ ਸ਼ਾਹ ਇਨਾਇਤ ਨੇ ਸੁਣੀ, ਉਹ ਅੰਦਰ ਹੀ ਅੰਦਰ ਚੁੱਪ ਹੋ ਗਏ। ਉਹ ਤਾਂ ਹੁਣ ਸ਼ਮਲਿਆਂ ਵਿੱਚ ਹੀ ਫਸ ਗਿਆ ਹੈ। ਬੁੱਲ੍ਹਾ ਝੱਟ ਫੁਰਤੀ ਨਾਲ ਆ ਗਿਆ, ਸ਼ਮਲਾ ਟਿਕਾਇਆ, ਗਰਵ ਨਾਲ ਪੇਸ਼ ਹੋਇਆ, ਪੈਰਾਂ ਵਿੱਚ ਸੀਸ ਰੱਖਿਆ, ਦਸਤ ਪੰਜਾ ਕੀਤਾ। ਸ਼ਾਹ ਇਨਾਇਤ ਨੇ ਮੁਸਕਰਾ ਕੇ ਉਸ ਦਾ ਹੱਥ ਫੜਿਆ, ਪਰ ਤਾਕਤ ਖਿੱਚ ਲਈ। ਉਹ ਤਵੱਜੋ ਜੋ ਪਹਿਲਾਂ ਉਸ ਨੂੰ ਬਖਸ਼ੀ ਸੀ, ਖਿੱਚ ਲਈ। ਉੱਪਰੋਂ ਕਿਹਾ, ਸ਼ਾਬਾਸ਼, ਬੜਾ ਚੰਗਾ, ਪਰ ਅੰਦਰੋਂ ਉਸ ਦੀ ਆਤਮਕ ਅੱਗ ਨੂੰ ਠੰਡਾ ਕਰ ਦਿੱਤਾ। ਰਾਤ ਨੂੰ ਜਦ ਬੁੱਲ੍ਹਾ ਇਕੱਲਾ ਬੈਠਿਆ ਤਾਂ ਬਿਰਤੀ ਟਿਕੇ ਨਹੀਂ, ਧਿਆਨ ਭਟਕਣ ਲੱਗਾ। ਰੂਹ ਅਸਥਿਰ ਹੋ ਗਈ, ਅੰਦਰੋਂ ਇੱਕ ਥਰਥਰਾਹਟ ਉੱਭਰੀ। ਕਿਉਂ ਮਨ ਟਿਕਦਾ ਨਹੀਂ, ਇਹ ਕਿਹੜੀ ਘਾਟ ਆ ਗਈ? ਉਸ ਨੇ ਮੁਰੀਦ ਨੂੰ ਪੁੱਛਿਆ, ਤੂੰ ਇਹੋ ਜਿਹਾ ਕੀ ਕਿਹਾ ਸੀ? ਮੁਰੀਦ ਨੇ ਦੱਸਿਆ, ਜੀ ਮੈਂ ਕਿਹਾ ਸੀ ਕਿ ਤੁਸੀਂ ਆਉਂਦੇ ਹੋ, ਜ਼ਰਾ ਸ਼ਮਲਾ ਠੀਕ ਕਰ ਰਹੇ ਨੇ ਹਾਲੇ।
ਇਹ ਸੁਣ ਕੇ ਬੁੱਲ੍ਹੇ ਦੀਆਂ ਅੱਖਾਂ ਚਮਕੀਆਂ, ਪਰ ਰੂਹ ਕੰਬੀ। ਉਹ ਕਹਿ ਉੱਠਿਆ, ਉਹ ਇਹ ਤਾਂ ਬਹੁਤ ਵੱਡੀ ਭੁੱਲ ਹੋ ਗਈ, ਇਹ ਤਾਂ ਮੇਰੀ ਰੂਹਾਨੀ ਤਬਾਹੀ ਦੀ ਪਹੁੰਚ ਸੀ, ਹੁਣ ਕੀ ਕੀਤਾ ਜਾਵੇ? ਇਸ ਪਲ ਬੁੱਲ੍ਹੇ ਨੇ ਅਸਲ ਸਿੱਖਿਆ ਸਮਝੀ। ਰੱਬ ਦੀ ਰਾਹ ਵਿੱਚ ਜਿੱਥੇ ਮੈਂ ਆਖਿਆ, ਉੱਥੇ ਇਸ਼ਕ ਦੀ ਰਾਹ ਰੁਕ ਜਾਂਦੀ ਹੈ। ਇੱਥੇ ਤਕੀਆ ਨਹੀਂ, ਤਿਆਗ ਚੱਲਦਾ ਹੈ। ਇੱਥੇ ਸ਼ਮਲਾ ਨਹੀਂ, ਸਿਰ ਨਿਵਾਉਣਾ ਚੱਲਦਾ ਹੈ। ਇਨਾਇਤ ਸ਼ਾਹ ਨੂੰ ਮੁਜਰੇ ਦਾ ਸ਼ੌਂਕ ਸੀ, ਪਰ ਇਹ ਮੁਜਰੇ ਸਿਰਫ ਰਸਮਾਂ ਲਈ ਨਹੀਂ ਸਨ। ਇਹ ਰੂਹ ਦੀਆਂ ਝੰਜੋੜਾਂ, ਇਸ਼ਕ ਦੀਆਂ ਤਪਿਸ਼ਾਂ ਅਤੇ ਪਿਆਰ ਦੀਆਂ ਉਡਾਨਾਂ ਸਨ। ਬੁੱਲ੍ਹੇ ਨੇ ਸੋਚਿਆ, ਜੇ ਮੇਰੇ ਮੁਰਸ਼ਿਦ ਦੀ ਨਿਗਾਹ ਅਜੇ ਵੀ ਉੱਥੇ ਟਿਕਦੀ ਹੈ, ਤਾਂ ਕਿਉਂ ਨਾ ਮੈਂ ਵੀ ਉਸੇ ਰਾਹ ਤੇ ਆਪਣੀ ਬੇਨਤੀ ਰੱਖ ਦਿਆਂ, ਸ਼ਾਇਦ ਮੇਰੇ ਤੇ ਵੀ ਮਿਹਰ ਦੀ ਨਜ਼ਰ ਹੋ ਜਾਵੇ। ਕਿਉਂ ਨਾ ਮਾਰਫਤ ਦੀਆਂ ਗਜ਼ਲਾਂ ਸਿੱਖੀਏ। ਜਿੰਨੀ ਵੇਸੀ ਸੌ ਮਿਲੇ, ਸੇਈ ਵੇਸ ਕਰੇ। ਫਿਰ ਬੁੱਲ੍ਹਾ ਗਵੱਈਆਂ ਕੋਲ ਗਿਆ, ਮਾਰਫਤ ਦੀਆਂ ਗਜ਼ਲਾਂ ਸਿੱਖੀਆਂ, ਰਾਗ, ਸੁਰ, ਤਾਲ ਤੇ ਲੈਅ ਨੂੰ ਇੱਕ ਰੂਹਾਨੀ ਧੁਨ ਵਿੱਚ ਗੁੰਝਾ ਦਿੱਤਾ। ਫਿਰ ਜਿਸ ਰਸਤੇ ਮੁਰਸ਼ਿਦ ਲੰਘਣ ਵਾਲੇ ਸਨ, ਉੱਥੇ ਜਨਾਨਾ ਲਿਬਾਸ ਪਾ ਕੇ, ਘੁੰਡ ਕੱਢ ਕੇ ਉਹ ਰੂਹ ਦਾ ਮੁਜ਼ਰਾ ਕਰਨ ਲੱਗ ਪਿਆ। ਮੁਰਸ਼ਿਦ ਦੇ ਕਦਮ ਉੱਥੇ ਰੁਕੇ, ਸੁਣਨ ਲੱਗੇ। ਤਰਜ਼ ਵੀ ਉਹੀ ਸੀ, ਤਸਵੀਰ ਵੀ ਉਹੀ। ਉਹਨਾਂ ਦੀ ਨਿਗਾਹ ਵਿੱਚ ਇੱਕ ਤਸੱਲੀ ਆ ਗਈ। ਉਹ ਆਖਦੇ ਨੇ, ਮੰਗ ਜੋ ਮੰਗਣਾ ਹੈ। ਬੁੱਲ੍ਹਾ ਅੰਦਰੋਂ ਕੰਬਦਾ ਹੈ, ਪਰ ਰਾਗ ਵਿੱਚ ਝੂਮਦਾ ਹੋਇਆ ਪੁੱਛਦਾ ਹੈ, ਕੁਝ ਦਓਗੇ ਫਿਰ? ਸ਼ਾਹ ਇਨਾਇਤ ਨੇ ਆਖਿਆ, ਕੀ ਮੰਗਦੀ ਹੈ? ਉਹਨਾਂ ਨੇ ਸਮਝਿਆ ਇਹ ਕੋਈ ਆਮ ਤਮਾਸ਼ਬੀਨ ਹੈ, ਪਰ ਜਦ ਉਹਨਾਂ ਦੀ ਨਿਗਾਹ ਨੇ ਬੁੱਲ੍ਹੇ ਦੀ ਰੂਹ ਨੂੰ ਛੂਇਆ, ਉਹ ਤੁਰੇ, ਕੋਲ ਆਏ, ਘੁੰਡ ਚੁੱਕਿਆ ਤੇ ਕਿਹਾ, ਵੇ ਤੂੰ ਤਾਂ ਬੁੱਲ੍ਹਾ ਹੈ, ਇਹ ਤੂੰ ਕੀ ਸਵਾਂਗ ਰਚਿਆ ਹੈ? ਬੁੱਲ੍ਹੇ ਦੀ ਅੱਖ ਅੰਦਰ ਪਛਤਾਪ ਸੀ, ਅੰਦਰੋਂ ਉਗਲਦਾ ਇਸ਼ਕ ਸੀ। ਉਹ ਬੇਨਤੀ ਕਰਦਾ ਹੈ, ਹਜ਼ੂਰ, ਮੈਂ ਬੁੱਲ੍ਹਾ ਨਹੀਂ, ਮੈਂ ਭੁੱਲਾ ਹਾਂ, ਮਾਫ ਕਰ ਦੇਵੋ ਪੀਰ ਜੀ, ਮੇਰੀ ਰੂਹ ਰਾਤ ਵਿਗੜ ਗਈ ਸੀ। ਇਨਾਇਤ ਸ਼ਾਹ ਨੇ ਪਿਆਰ ਨਾਲ ਹੱਥ ਫੜਿਆ, ਉਸ ਨੂੰ ਜ਼ਮੀਨ ਤੋਂ ਚੁੱਕ ਕੇ ਗਲੇ ਨਾਲ ਲਾ ਲਿਆ। ਉਸ ਪਲ ਨਾ ਰਾਗ ਰਿਹਾ, ਨਾ ਰੰਗ, ਸਿਰਫ ਰੱਬ ਰਹਿ ਗਿਆ। ਬੁੱਲ੍ਹੇ ਦੀ ਆਤਮਿਕ ਬਗੀਚੀ ਨੂੰ ਫਿਰ ਰੋਸ਼ਨੀ ਮਿਲੀ। ਉਸ ਦੀ ਰੂਹ ਵਿੱਚ ਫਿਰ ਨੂਰ ਦਾ ਚਾਨਣ ਵਸ ਗਿਆ। ਉਹ ਮੁੜ ਬੁੱਲ੍ਹਾ ਨਹੀਂ ਰਿਹਾ, ਹੁਣ ਉਹ ਵਿਸਲ ਹੋ ਗਿਆ ਰੱਬੀ ਚੁੱਪ ਵਿੱਚ। ਦੋਸਤੋ, ਇਹ ਹੈ ਇਸ਼ਕ ਹਕੀਕੀ, ਜਿਸ ਵਿੱਚ ਇਸ਼ਕ ਵਾਲਾ ਆਪਣੇ ਆਪ ਨੂੰ ਮਿਟਾ ਦਿੰਦਾ ਹੈ, ਪਰ ਮੁਰਸ਼ਿਦ ਦੀ ਇੱਕ ਨਿਗਾਹ ਲਈ ਕੰਜਰੀ ਦਾ ਲਿਬਾਸ ਵੀ ਪਾ ਲੈਂਦਾ ਹੈ। ਇਹ ਇਸ਼ਕ ਦੁਨਿਆਵੀ ਨਹੀਂ, ਇਹ ਉਹ ਇਸ਼ਕ ਹੈ ਜੋ ਰੂਹ ਨੂੰ ਰੂਹ ਨਾਲ ਮਿਲਾ ਦਿੰਦਾ ਹੈ, ਜਿੱਥੇ ਨਾ ਜ਼ਾਤ, ਨਾ ਰੰਗ, ਨਾ ਪਹਿਚਾਨ, ਸਿਰਫ ਉਸ ਦੀ ਲਗਨ। ਸੋ ਦੋਸਤੋ, ਜੇ ਤੁਹਾਡੇ ਹਿਰਦੇ ਵਿੱਚ ਵੀ ਉਹੀ ਪਿਆਸ ਹੈ, ਤਾਂ ਇਸ਼ਕ ਹਕੀਕੀ ਦੀ ਇਸ ਰਾਹ ਤੇ ਤੁਰੋ। ਮੁਰਸ਼ਿਦ ਦੀ ਨਿਗਾਹ ਦੀ ਉਡੀਕ ਨਾ ਕਰੋ, ਉਸ ਲਾਇਕ ਬਣਨ ਦੀ ਕੋਸ਼ਿਸ਼ ਕਰੋ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।
ਸੱਚੇ ਇਸ਼ਕ ਦੀ ਚਮਕ ਕਿਸੇ ਹੋਰ ਰੂਹ ਦੀਆਂ ਰਾਤਾਂ ਨੂੰ ਵੀ ਰੌਸ਼ਨ ਕਰ ਸਕਦੀ ਹੈ। ਮਿਲਦੇ ਹਾਂ ਫਿਰ ਇੱਕ ਹੋਰ Ruhani Safar ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।